ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਸ਼ੁਰੂ ਹੋਇਆ ਵਾ ਹੁਣੇ। ਦੇਖੋ ਦੇਖੋ, ਬਹੁਤ ਅੱਜ ਬਹੁਤ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ ਧੁੰਦ ਆ। ਕੱਲ੍ਹ ਚੜ੍ਹ ਗਿਆ ਸੀ ਸੂਰਜ ਤੇ ਅੱਜ ਉਹ ਤੋਂ ਵੀ ਜ਼ਿਆਦਾ ਧੁੰਦ ਆ। ਤੇ ਹੁਣੇ ਬੱਚਿਆਂ ਨੂੰ ਮਤਲਬ ਭੇਜ ਕੇ ਹਟੀ ਆ, ਵੈਨ ਆਈ ਸੀ, ਲੈ ਗਈ ਆ। ਤੇ ਹੁਣ ਕਰਦੇ ਆਪਣੇ ਕੰਮ ਕਾਰ, ਇਸੇ ਤਰ੍ਹਾਂ ਬਣੇ ਰਹੋ। ਕੱਲ੍ਹ ਭਾਵੇਂ ਧੁੱਪ ਚੜ੍ਹੀ ਆ, ਬਟ ਅੱਜ ਸਵੇਰੇ ਅੱਠ ਵਜੇ ਬਹੁਤ ਧੁੰਦ ਸੀ। ਉਹਨਾਂ ਨੂੰ ਸਕੂਲ ਭੇਜ ਕੇ ਹੁਣ ਅਸੀਂ ਲੱਗੇ ਆਪਣਾ ਨਾਸ਼ਤਾ ਪਾਣੀ ਕਰਨ ਤੇ ਅਸੀਂ ਖਾਣ ਲੱਗੇ ਮਿੱਸੀ ਰੋਟੀ ਮਲਾਈ ਤੇ ਚਾਹ ਦੇ ਨਾਲ। ਕਿਸ ਤਰ੍ਹਾਂ ਰੋਟੀ?
ਬਹੁਤ ਵਧੀਆ।
ਫਿਰ ਤੁਸੀਂ ਦੱਸੀ ਕਿਉਂ ਨਹੀਂ ਵੀ ਰੋਟੀ ਸਵਾਦ ਸੀ?
ਦੱਸਣ ਤੇ ਡਿਆ ਵਧੀਆ।
ਲੈ, ਚੰਗੀ ਤਰ੍ਹਾਂ ਨਹੀਂ ਦੱਸਿਆ। ਮੈਂ ਪੁੱਛਿਆ ਤੇ ਫਿਰ ਦੱਸਿਆ।
ਬਹੁਤ ਵਧੀਆ, ਬਹੁਤ ਹੀ ਵਧੀਆ, ਮਜ਼ਾ ਹੀ ਆ ਗਿਆ। ਅੱਜ ਤੱਕ ਪਿਛਲੇ ਵੀਹਾਂ ਸਾਲਾਂ 'ਚ ਨਹੀਂ ਇਹੋ ਜਿਹੀ ਰੋਟੀ ਖਾਧੀ, ਨਜ਼ਾਰਾ ਆ।
ਮੈਂ ਮੈਂ ਪੁੱਛਿਆ ਤੇ ਫਿਰ ਦੱਸਿਆ। ਵੀਹ ਸਾਲ ਦੇ ਹੋਏ ਵੀ ਨਹੀਂ। ਆਪਣੀ ਤਾਰੀਫ ਆਪ ਬੋਲ ਕੇ ਕਰਾਓ, ਉਂਝ ਨਹੀਂ ਬੰਦਾ ਕਰ ਸਕਦਾ ਨਾ, ਉਂਝ ਤੇ ਕਰ ਹੀ ਨਹੀਂ ਸਕਦਾ ਨਾ ਇਹ ਬੰਦਾ ਤਾਰੀਫ। ਇਹ ਬੰਦਾ ਨਹੀਂ, ਕੋਈ ਵੀ ਬੰਦਾ ਨਹੀਂ ਤਾਰੀਫ ਕਰ ਸਕਦਾ। ਪਤਾ ਹੁੰਦਾ ਵਾ ਵੀ ਇਹੋ ਜਿਹੀ ਰੋਟੀ ਬਹੁਤ ਸਵਾਦ।
ਜਿਹੜੇ ਪੈਨ ਨਾਲ ਮੈਂ ਤਾਰੀਫ ਲਿਖਦਾ ਨਾ, ਉਹ ਪੈਨ ਦੀ ਸ਼ਾਹੀ ਮੁੱਕੀ ਆ, ਨਵਾਂ ਲੈਣਾ ਪੈਣਾ ਮੈਨੂੰ।
ਅੱਛਾ, ਸ਼ਾਹੀ ਤੇ ਮੈਂ ਪਵਾ ਕੇ ਦਊਂਗੀ, ਮੇਰਾ ਵੀ ਸ਼ਾਹੀਆਂ ਦਾ ਹੀ ਕੰਮ ਹੈ। ਕਿਹੜੀ ਸ਼ਾਹੀ ਚਾਹੀਦੀ ਜੇ?
ਪੈਨ 'ਚ ਪਾਉਣੀ ਆ, ਮੂੰਹ ਮੂੰਹ ਤੇ ਨਾ ਪਾ ਦੀ।
ਪਾਰਕਰ ਦੀ, ਕਿਹੜੇ ਪੈਨ ਦੀ, ਫਾਊਂਟੇਨ ਦੀ? ਲਓ ਜੀ, ਤਾਜ਼ਾ ਤਾਜ਼ਾ ਖਬਰ, ਧੁੰਦ ਦਾ ਸੀਨਾ ਚੀਰਦੇ ਹੋਏ ਤੇ ਆਪਣੇ ਕਰਤੱਵ ਤੇ ਜ਼ੋਰ ਵਿਖਾਉਂਦੇ ਹੋਏ ਸੂਰਜ ਦੇਵਤਾ ਜੀ ਸਾਡੇ ਸਾਰਿਆਂ 'ਚ ਪਧਾਰ ਚੁੱਕੇ ਨੇ। ਸੂਰਜ ਤੋਂ ਸਾਨੂੰ ਨਾ ਸਿੱਖਣ ਲਈ ਬਹੁਤ ਕੁਝ ਮਿਲਦਾ ਵਾ, ਬਟ ਮੇਨ ਇਹੀ ਆ ਕਿ ਆਪਣਾ ਕੰਮ ਕਰਦੇ ਜਾਓ। ਲੋਕਾਂ ਦਾ ਕੰਮ ਹੈ ਕਹਿਣਾ, ਕਹਿਣ ਦਿਓ, ਕੋਈ ਪਰਵਾਹ ਨਾ ਕਰੋ। ਜੋ ਆਪਣੇ 'ਚ ਕਾਬਲੀਅਤ ਆ ਉਹ ਦਿਖਾਓ ਤੇ ਆਪਣਾ ਕਰਮ ਕਰਦੇ ਜਾਓ, ਕਰਦੇ ਜਾਓ, ਕਰਦੇ ਜਾਓ। ਕਦੀ ਨਾ ਕਦੀ ਤੇ ਤੁਹਾਨੂੰ ਉਹਦੇ ਵਿੱਚ ਸਫਲਤਾ ਮਿਲੂਗੀ। ਜਿਵੇਂ ਕਿ ਅੱਜ ਸੂਰ ਸੂਰਜ ਡੇਢ ਮਹੀਨੇ ਬਾਅਦ ਨਿਕਲ ਕੇ ਅੱਜ ਇਹਨੇ ਇੰਨੀਆਂ ਕੁ ਦੁਆਵਾਂ ਲੈ ਲੈਣੀਆਂ ਵਾ ਕਿ ਗਰਮੀ 'ਚ ਭਾਵੇਂ ਇਹਨੂੰ ਦੋ ਤਿੰਨ ਮਹੀਨੇ ਬਾਅਦ ਦੁਆਵਾਂ ਵੀ ਦਿੰਦੇ ਰਹੋ, ਕੋਈ ਅਸਰ ਨਹੀਂ, ਕੋਈ ਫਰਕ ਨਹੀਂ ਪੈਣਾ, ਠੀਕ ਹੈ। ਇਹਨੇ ਆਪਣਾ ਕਰਮ ਕਰਦੇ ਜਾਣਾ ਵਾ, ਭਾਵੇਂ ਜੋ ਮਰਜ਼ੀ ਹੋਏ। ਇਸੇ ਤਰ੍ਹਾਂ ਇਨਸਾਨ ਨੂੰ ਵੀ ਆਪਣਾ ਕਰਮ ਕਰਦੇ ਰਹਿਣਾ ਚਾਹੀਦਾ। ਹਾਂਜੀ, ਹੁਣ ਅਸੀਂ ਆ ਚੁੱਕੇ ਆਪਣੀ ਦੁਕਾਨ ਤੇ ਤੇ ਦੁਕਾਨ ਤੇ ਆ ਕੇ ਵੇਖਿਆ ਪਲਕ, ਮੈਂ ਹੁਣ ਆਪਣਾ ਜਿਹੜਾ ਕੰਮ ਸ਼ੁਰੂ ਕਰਨਾ ਸੀ, ਅੱਜ ਸ਼ੁਰੂ ਕਰਾਂਗੇ ਆਪਾਂ। ਕਾਹਦਾ ਭਲਾ ਕਰਨਾ ਵਾ?
Dusting and cleaning plus toy shift.
ਹਾਂ, ਟੁਆਏ ਸਾਰੇ ਨਾ, ਸਾਰੇ ਟੁਆਏ ਚੁੱਕ ਕੇ ਅਸੀਂ ਪਹਿਲਾਂ ਰੱਖਦੇ ਆ ਇੱਧਰ, ਫਿਰ ਇੱਕ ਇੱਕ ਟੁਆਏ, ਇੱਕ ਇੱਕ ਸ਼ੈਲਫ ਜਿਹੜੀ ਸਾਫ਼ ਕਰਦੇ ਆ। ਹੋ ਜੀ ਸ਼ੁਰੂ। ਸੋ ਅਸੀਂ ਆਪਣਾ ਸਾਰਾ ਖਲਾਰਾ ਪਾ ਚੁੱਕੇ ਆ। ਹੁਣ ਕੀ ਕਰਨਾ ਵਾ, ਅਸੀਂ ਆਪਣਾ ਟਾਈਮ ਇਸੇ ਤਰ੍ਹਾਂ ਪਾਸ ਕਰਨਾ ਵਾ ਕਿ ਇਹ ਖਲਾਰੇ ਨੂੰ ਅਸੀਂ ਸਮੇਟ ਦੇਣਾ ਵਾ। ਸਮੇਟਣਾ ਕਿਸ ਤਰ੍ਹਾਂ ਵਾ? ਉਸੇ ਤਰ੍ਹਾਂ ਹੀ ਚੁਟਕੀ ਦੇ ਨਾਲ। ਕੰਮ ਸਾਰੇ ਚੁਟਕੀ ਦੇ ਨਾਲ ਹੋ ਜਾਂਦੇ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਚੁਟਕੀ ਵੇਖਿਓ ਮੈਂ ਵਜਾਉਂਦੀ, ਐਤਕਾਂ ਮੈਂ ਦੋ ਚੁਟਕੀਆਂ ਵਜਾਉਂਗੀ, ਦੋਨੋਂ ਕਾਊਂਟਰ ਖਾਲੀ ਹੋ ਜਾਣੇ। ਇੱਕ, ਦੋ, ਤਿੰਨ।
ਕਲੀਅਰ। ਹਾਂਜੀ, ਆ ਵੇਖੋ ਜੀ, ਮੇਰੀ ਚੁਟਕੀ ਦੇ ਪਿੱਛੇ ਹਾਰਡ ਵਰਕ ਵੇਖੋ। Credit goes to Palak, all credit goes to Palak. Hard work ਇਹ ਵਿਚਾਰੀ ਕਰਨ ਡਈ ਆ ਤੇ ਚੁਟਕੀ ਮੈਂ ਮਾਰ ਦਿੰਦੀ।
ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਹੈਗੀ।
ਇਹ ਤਾਂ ਗੱਲ ਹੈਗੀ ਆ, ਜਿਹੜਾ ਮਿਹਨਤ ਕਰਦਾ ਵਾ ਉਹਨੂੰ ਕ੍ਰੈਡਿਟ ਵੀ ਦੇਣਾ ਬਣਦਾ ਵਾ, ਹੈਨਾ?
Yes boss.
Yes, ਚਲੋ ਕਰੋ। ਮੈਂ ਟੌਰ ਮਾਰੀ, ਤੂੰ ਮੇਰਾ ਸਾਰਾ ਪੋਲ ਖੋਲਦੀ ਆ। ਮੈਂ ਤੂੰ ਬਦਲਾ ਲੈਣਾ ਵਾ ਮੇਰੇ ਤੋਂ, ਮਤਲਬ ਮੈਂ ਸਫਾਈ ਨਹੀਂ ਕਰ ਸਕਦੀ।
ਬਦਲਾ ਬਦਲਾ ਪਲਕ ਦਾ।
ਮੈਂ ਦੁਕਾਨ ਦੀ ਮਾਲਕ ਹੋ ਕੇ ਮੈਂ ਸਫਾਈ ਨਹੀਂ ਕਰ ਸਕਦੀ।
ਯਕੀਨ ਹੀ ਨਹੀਂ, ਦੇਖਦੇ ਆ ਮੇਰੇ ਸ਼ੀਸ਼ੇ ਸਾਫ਼ ਹੁੰਦੇ ਆ ਕਿ ਤੁਹਾਡੇ।
ਆਹੋ ਚੱਲ, ਪੂਰਾ ਮਤਲਬ ਅਸੀਂ ਸ਼ਰਤ ਲਾ ਕੇ ਸਫਾਈ ਕਰਨ ਦੇ ਆ ਵੀ ਕੌਣ ਜ਼ਿਆਦਾ ਸਫਾਈ ਕਰਦਾ ਵਾ।
ਹੂੰ ਉਹ ਚੁਟਕੀ ਦੇ ਹਿਸਾਬ ਨਾਲ
ਜੇ ਚੁਟਕੀ ਵੱਜਣ ਲੱਗ ਪਏ ਤੇ ਫਿਰ ਤੇ ਕੰਮ ਹੀ ਸਾਰਾ, ਫਿਰ ਤੇ ਪਲਕ ਫਿਰ ਕੀ ਕਰ ਲੈਣਾ। ਓਏ ਮੇਰੀ ਚੁਟਕੀ ਵੱਜ ਜਾਣੀ ਜਾਪਦੀ।
ਤੁਸੀਂ ਜਿੱਦਾਂ ਚੜੇ ਜਾਣਾ, ਇਸ ਹਿਸਾਬ ਨਾਲ ਤਾਂ ਪੱਕਾ ਤੁਹਾਡੀ ਚੁਟਕੀ ਗਈ।
ਵੇਖ ਲਓ ਸਾਰੇ ਜਣੇ ਵੀ ਇਹ ਕਿੰਨਾ ਕੁ ਕੰਮ ਕਰਾਉਂਦੇ ਆ, ਨਾਲ ਕੁਛ ਹੈਲਪ ਨਹੀਂ ਕਰਾਉਂਦੇ। ਉਹ ਬਸ ਹਮ ਕਹਿੰਦੀ ਸੀ ਵੀਡੀਓ ਬਣਾ ਦਿਓ ਮੇਰੀ ਥੋੜੀ ਜੀ, ਮੈਂ ਵੀਡੀਓ ਚ ਆ ਜਾ। ਕੋਈ ਹੈਲਪ ਨਹੀਂ ਕਰਾਉਂਦੀ, ਸਾਰਾ ਮੇਰੇ ਕੋਲ ਕਰਾਉਂਦੀ।
ਮੈਂ ਥੋੜੀ ਜਿਹੀ ਫੇਮਸ ਹੋ ਜਾਊਂਗੀ।
ਇਹਨਾਂ ਨੂੰ ਨਾ ਅਸਲੀ ਗੱਲ ਮੈਂ ਦੱਸਦੀ ਆ, ਇਹਨਾਂ ਨੂੰ ਸਫਾਈ ਕਰਨੀ ਨਹੀਂ ਆਉਂਦੀ। ਨਹੀਂ ਬਣਾ ਬਣਾ ਵੀਡੀਓ ਨਾ।
ਹੋ ਹੋ
ਇਹਨਾਂ ਨੂੰ ਨਾ ਸਫਾਈ ਕਰਨੀ ਨਹੀਂ ਆਉਂਦੀ, ਹਰ ਇੱਕ ਚੀਜ਼ ਮੈਨੂੰ ਦੱਸਣੀ ਪੈਂਦੀ ਹੈ। ਤਾਂ ਕਰਕੇ ਹੁਣ ਮੈਂ ਸਾਫ਼ ਕਰ ਕਰਕੇ ਕਰ ਕਰਕੇ ਇਹਨਾਂ ਨੂੰ ਦੱਸਣ ਦੀ।
ਓ ਹਮ
तुम भी क्या याद रखोगे कि ਮੇਰੀ ਵੀਡੀਓ ਬਣਾਈ ਥੀ। ਹਾਂ ਮੈਡਮ ਜੀ ਤਿਆਰ ਸ਼ਿਆਰ ਹੋ ਕੇ ਸਫਾਈ ਕਰਦੇ ਨੇ।
ਇਹ ਦੇਖੇ,
ਤਿਆਰ ਸ਼ਿਆਰ ਹੋ ਕੇ ਰਹੋ, ਚਾਹੇ ਮੈਂ ਤਾਂ ਘੰਟੇ ਹੀ ਝਾੜੋ। ਆਪਣੇ ਵੀ ਦਿਨ ਆਏਂਗੇ।
ਹੀਲਾ ਹੀਲਾ ਪਾ ਹੀਲਾ ਪਾ ਕੇ।
ਜੁੱਤੀ ਵੇਖੋ ਲੈਵਲਸ। ਛੱਬੀ ਜਨਵਰੀ ਆਉਣ ਲੱਗੀ ਹੈ ਤੇ ਅਸੀਂ ਕਰਨ ਲੱਗੇ ਹਾਂ ਛੱਬੀ ਜਨਵਰੀ ਦੀ ਤਿਆਰੀ। ਹੁਣ ਸਾਰਾ ਮਿੱਟੀ ਇਹ ਵਾਲਾ ਸਮਾਨ ਇਹਨੂੰ ਸਾਰਾ ਚੁੱਕੋ, ਤਿੰਨੇ ਤਿੰਨੇ ਸਟੇਅਰਸ ਖਾਲੀ ਕਰੋ, ਤਿੰਨੇ ਹੀ, ਹਾਂ ਖਾਲੀ ਕਰਕੇ ਉਧਰ ਰੱਖ ਦੋ। ਕੀ ਕਰਨਾ ਵਾ ਕਿ ਇਹਨੂੰ ਖਾਨਿਆਂ ਨੂੰ ਪਹਿਲਾਂ ਸਾਫ਼ ਕਰਕੇ ਤੇ ਜਿਹੜਾ ਵੀ ਉਹ ਉੱਪਰੋਂ ਲਿਆਉਣ ਲੱਗਾ ਸਮਾਨ ਉਹਨੂੰ ਸਾਰਾ ਇੱਥੇ ਡਿਸਪਲੇ ਕਰੋ।
ਉਹ ਸਜਾ
ਪਲੱਸ ਆ ਦਰਵਾਜ਼ਾ ਇੱਥੇ ਵੀ ਸਾਰਾ ਛੱਬੀ ਜਨਵਰੀ ਛੱਬੀ ਜਨਵਰੀ ਹੋ ਜੇ ਸਾਰੇ ਬੰਨੇ।
ਉਹ ਤੋਂ ਬਾਅਦ
ਬਾਅਦ ਚ ਪਰੇਡ ਤੇ ਵੀ ਜਾਵਾਂਗੇ,
ਫਿਰ ਉਹ ਫਿਰ ਕਿੱਥੇ ਜਾਣਾ ਆਪਾਂ?
ਪਰੇਡ ਕਰਨ। ਹਾਂਜੀ ਕਰ ਲਏ ਕੰਮ? ਕਿਹੜਾ ਕੰਮ?
ਟੇਪ ਫੜਾਉਣ ਵਾਲਾ।
ਟੇਪ ਫੜਾਉਣ ਵਾਲਾ। ਬਸ ਪਲਕ ਨਾ ਮਾੜੇ ਮੋਟੇ ਕੰਮ ਕਰਦੀ ਆ, ਇਹ ਮੈਂ ਅੱਗੇ ਵੀ ਦੱਸ ਚੁੱਕੀ ਆ। ਹੁਣ ਅਸੀਂ ਕੀ ਕਰਨ ਡੇ ਆ, ਛੱਬੀ ਜਨਵਰੀ ਦਾ ਸਮਾਨ ਸੈੱਟ ਮਤਲਬ ਡਿਸਪਲੇ ਵੀ ਕਰਨ ਡੇ ਆ। ਦੇਖੋ ਮਨੀਸ਼ ਲਗਾ ਰਿਹਾ ਸਾਰਾ ਸਮਾਨ ਤੇ ਇਹ
ਪਰ ਆ ਜਿਹੜਾ ਇੱਕ ਵਿਹਲੜ ਇਨਸਾਨ ਜਿਹੜਾ ਹੈਗਾ ਨਾ, ਆ ਬਸ ਫੋਨ ਫੜ ਕੇ ਹੀ ਖਲੋਤਾ ਆ।
ਆ ਇਹਨੂੰ ਬਸ ਇਹ ਕੰਮ ਲਈ ਵੀ ਰੱਖ ਛੱਡੋ ਵੀ ਐ ਫੋਨ ਫੜਿਆ ਹੋਏ ਤੇ ਮੈਨੂੰ ਕੋਈ ਕੰਮ ਹੋਰ ਨਾ ਕਰਨਾ ਪਏ, ਹੈਨਾ?
Yes boss.
ਤੂੰ ਕੀ ਤੋੜਦਾ? ਸ਼ੁਕਰ ਆ, ਮੈਂ ਤੇ ਡਰ ਗਈ ਹਾਂ ਵੀ ਕੁਛ ਟੁੱਟ ਗਿਆ ਵਾ।
ਨਹੀਂ ਟੁੱਟਦਾ, ਸ਼ੀਸ਼ਾ ਹੀ ਆ।
ਸ਼ੀਸ਼ਾ ਤੇ ਟੁ- ਸ਼ੀਸ਼ਾ ਹੀ ਤੇ ਟੁੱਟਣਾ ਵਾ, ਸ਼ੀਸ਼ਾ ਹੀ ਆ ਕਹਿੰਦਾ।
ਕੀ ਲੱਭਦਾ?
ਪੈਕਿੰਗ ਕਰਨ ਵਾਸਤੇ ਸ਼ੀਟ।
ਅੱਛਾ, ਕਾਹਦੀ ਪੈਕਿੰਗ ਕਰਨੀ?
ਟ੍ਰਾਈਮੈਕਸ ਗੋਲਡ, ਕਿਸੇ ਨੇ ਕਿਸੇ ਨੂੰ ਗਿਫਟ 'ਚ ਦੇਣਾ।
ਟ੍ਰਾਈਮੈਕਸ ਗੋਲਡ, ਵਾਹ। ਸਾਨੂੰ ਤੇ ਪੰਜ ਦਸ ਦਾ ਪੈਨ ਮਿਲ ਜੇ ਇੰਨਾ ਬੜਾ। ਟ੍ਰਾਈਮੈਕਸ ਗੋਲਡ
ਕਈ ਉਹ ਵੀ ਨਹੀਂ ਦਿੰਦੇ ਹੁੰਦੇ।
ਕਈਆਂ ਚਾਹੀਦੇ ਨਹੀਂ ਆਉਂਦੇ ਨਾਲ। ਦੁਕਾਨਦਾਰ ਕੰਜੂਸ ਹੁੰਦੇ ਆ।
ਪੂਰੇ।
ਪੂਰੇ ਕੰਜੂਸ ਹੁੰਦੇ ਪੂਰੇ। ਆ ਜਿਹੜੇ ਤੂੰ ਪੇਪਰ ਡਬਲ ਲਾਉਣ ਡਿਆ ਨਾ, ਗਿਫਟ ਪੇਪਰ, ਇਹ ਕਿਸੇ ਸ਼ੀਟ ਨੂੰ ਲੱਗ ਸਕਦਾ, ਇੰਨਾ ਕੁ ਵੀ ਯੂਜ਼ ਹੋ ਜਾਣਾ, ਇੰਨਾ ਕੁ ਵੀ।
ਐਸੇ ਕਰਕੇ ਇੰਨਾ ਕਟਿੰਗ ਕਰ ਦੇ।
ਕਟਿੰਗ ਕਰ ਦੋ, ਕੰਜੂਸੀ ਕਰੋ।
ਜ਼ਰੂਰ।
ਇਹ ਕੰਜੂਸੀ ਨਹੀਂ ਹੁੰਦੀ, ਇਹ ਹੁੰਦੀ ਸੂਝ ਬੂਝ।
ਕੋਈ ਕੱਪੜਾ ਹੈਗਾ ਉੱਤੇ ਫੇਰਨ ਲਈ?
ਚਲਿਏ। ਹਾਂਜੀ ਜੀ, ਹੁਣ ਆਪਣੇ ਕੰਮ ਘਰ ਤੋਂ ਫ੍ਰੀ ਹੋਏ ਆ, ਮਤਲਬ ਮੀਨਸ ਸ਼ਾਪ ਤੋਂ ਆ ਗਏ ਅਸੀਂ ਘਰ ਤੇ ਹੁਣ ਕਰਾਂਗੇ ਘਰ ਦੇ ਕੰਮ ਕਰ। ਇੱਧਰ ਬੱਚੇ ਆਪਣੀ ਪੜ੍ਹਾਈ ਵੇਖੋ, ਬੱਚਿਆਂ ਕੋ ਟਿਫਨ ਚੁੱਕਿਆ ਨਾ ਜਾਏ।
ਤੁਸੀਂ ਪੜ੍ਹਾਈ ਕਰਨ ਦੇ ਹਨ, that's why.
ਬਹੁਤ ਜ਼ਿਆਦਾ ਦੇਖੋ, ਪੜ੍ਹਾਈ ਬਹੁਤ ਕਰਦੇ, ਬਹੁਤ ਜ਼ਿਆਦਾ। ਪਤਾ ਨਹੀਂ ਸਾਨੂੰ ਵੇਖ ਕੇ ਡਏ ਆ ਜਾਂ
ਨਹੀਂ, ਸੀਰੀਅਸਲੀ।
ਸੀਰੀਅਸਲੀ।
ਯੈਸ।
ਅੱਛਾ, ਤੇ ਆ
ਇਹ ਮੈਂ ਤੁਹਾਨੂੰ ਦਿਖਾਉਣੀ ਮੈਂ ਕੀ ਕਰਨੀ।
ਹੂੰ
ਆ ਵੇਖੋ, ਮੈਂ ਤੁਹਾਨੂੰ ਲਾਇਬ੍ਰੇਰੀ 'ਚ ਲਾਸਟ ਵੀਡੀਓ ਦਿਖਾਉਣੀ।
ਓਕੇ।
ਆ ਵੇਖੋ, ਆ ਸਾਰੇ ਮੈਥਸ ਦਾ ਮੈਂ ਸਿੱਖਣ ਦੀ ਇੱਥੋਂ ਸਾਰਾ ਕੰਮ।
ਠੀਕ ਹੈ, ਵੈਰੀ ਗੁੱਡ।
ਪੈਨ। ਆਹ ਵੇਖੋ।
ਤੇ ਤੂੰ ਚਾਟ ਵਗੈਰਾ ਮੰਗਾਏ ਆ?
ਹਾਂ।
ਹੂੰ ਲਿਆਂਦੀ।
ਬਲੈਕ ਚਾਰਟ ਕਲਰਫੁਲ ਤੇ ਇੱਕ ਸਟਿੱਕ ਜਿਹਦੇ ਨਾਲ ਇੰਡੀਆ ਦਾ ਫਲੈਗ ਬਣਾਉਣਾ ਵਾ।
ਓ ਮਾਈ ਗੋਡ, ਸਟਿੱਕ ਨਹੀਂ ਲਿਆਂਦੀ? ਸਟਿੱਕ ਹੈ ਹੀ ਨਹੀਂ ਇਹਦੇ ਆਪਣੇ ਕੋਲ। ਸਟਿੱਕ ਕਿਹੜੀ ਲਿਆਉਣੀ ਸੀ? ਘਰੋਂ ਲੈ ਲਾ ਕੋਈ।
ਠੀਕ ਆ, ਚਲੋ ਕੁਛ ਨਹੀਂ।
ਸੀਰਤ ਤੇ ਹੀਟਰ ਤੋਂ ਬਿਨਾਂ ਬਹਿੰਦੀ ਨਹੀਂ ਹੈ ਨਾ। ਗਰਮੀ ਵੀ ਇਹਨੂੰ ਸਭ ਨਾਲੋਂ ਜ਼ਿਆਦਾ ਲੱਗਣੀ, ਮੁੜ ਕੇ ਏਸੀ ਵੀ ਨਹੀਂ ਇਹਨੇ ਬੰਦ ਕਰਨਾ ਪੂਰੀਆਂ ਗਰਮੀਆਂ 'ਚ, ਤੇ ਹੁਣ ਠੰਡ। ਚਲੋ ਪੜੋ ਪੜੋ, ਗੁੱਡ ਬੇਬੀ ਬਣ ਕੇ।
ਇਹ ਤੇ ਠੰਡਾ ਜਿਹਾ ਪੱਖਾ ਚਲਾਉਂਦੇ ਕੇ।
ਰਸੋਈ ਦਾ ਵੇਖੀਏ ਕੀ ਹਾਲ ਚਾਲ ਹੈ। ਸਿਰਫ ਇੱਕ ਪਲੇਟ ਹੈ। ਚਲੋ ਜੀ, ਹੋਰ ਰੋਟੀ ਵਗੈਰਾ ਸਾਰੀ ਤਿਆਰ ਕੀਤੀ ਹੋਈ ਆ, ਬਸ ਫੁਲਕੇ ਲਾਉਣੇ ਆ।